ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਿਸ਼ਤੇ ਹੀ ਰਿਸ਼ਤੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੜਕੀ ਵਾਲਿਆਂ ਦਾ ਲੈ ਸਕਦੇ ਹੋ ਜੀ। ਰਿਸ਼ਤੇ ਅੱਜ ਦੇ ਨੋਟ ਕਰੋ ਜੀ, ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਨੇ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਰਿਸ਼ਤਾ ਨੋਟ ਕਰੋ, ਫਾਈਲ ਨੰਬਰ ਨੌਂ ਸੌ ਉਨੱਤੀ, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਰਾਮਗੜੀਆ, ਗੋਤ ਰੱਟੀ, ਹਾਈਟ ਪੰਜ ਫੁੱਟ ਅੱਠ ਇੰਚ, ਜਨਮ ਉੱਨੀ ਸੌ ਉਨਾਨਵੇਂ, ਪੜ੍ਹਾਈ ਐਮ ਏ ਬੀਐਡ, ਕੰਮ ਗੌਰਮੈਂਟ ਟੀਚਰ, ਤਨਖਾਹ ਪੈਂਤੀ ਹਜ਼ਾਰ ਰੁਪਏ, ਜ਼ਮੀਨ ਏਕੜ ਹੈ ਜੀ, ਇੱਕ ਏਕੜ ਹੈ, ਭਰਾ ਇੱਕ ਮੈਰਿਡ, ਭੈਣ ਦੋ ਮੈਰਿਡ, ਪਿਤਾ ਸੌਰੀ ਮਾਤਾ ਐਕਸਪਾਇਰਡ, ਪਿਤਾ ਜੀ ਐਗਰੀਕਲਚਰ। ਲੋੜ ਹੈ ਰਿਸ਼ਤੇ ਦੀ, ਪੜ੍ਹੀ ਲਿਖੀ ਸਮਝਦਾਰ ਲੜਕੀ ਦਾ ਰਿਸ਼ਤਾ ਚਾਹੀਦਾ ਹੈ। ਸਾਦਾ ਵਿਆਹ ਬਿਨਾਂ ਦਹੇਜ ਤੋਂ ਕਰਨਾ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਨੜਿਨਵੇਂ ਇੱਕ ਸੌ ਪੰਤਾਲੀ ਅੜਤਾਲੀ ਸੱਤ ਸੌ ਅਠਾਸੀ ਤੇ ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਤੀਹ, ਨਾਮ ਸਿੰਘ, ਕਾਸਟ ਜੱਟ ਸਿੱਖ, ਜ਼ਿਲ੍ਹਾ ਲੁਧਿਆਣਾ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਬੀਏ ਪਾਸ, ਕੰਮ ਫਾਰਮਿੰਗ, ਭਰਾ ਇੱਕ ਵੱਡਾ ਮੈਰਿਡ, ਕੈਨੇਡਾ ਸੈਟਲਡ, ਜ਼ਮੀਨ ਸਵਾ ਏਕੜ, ਦੋ ਏਕੜ ਲੁਧਿਆਣਾ ਸਿਟੀ ਦੇ ਵਿੱਚ। ਲੋੜ ਹੈ ਰਿਸ਼ਤੇ ਦੀ, ਰਿਸ਼ਤਾ ਪੰਜਾਬ ਤੋਂ, ਖਾਨਦਾਨੀ ਪਰਿਵਾਰ, ਐਜੂਕੇਟਡ ਲੜਕੀ ਦੇ ਰਿਸ਼ਤੇ ਦੀ ਲੋੜ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਇਕੱਤੀ, ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਵਿਰਕ, ਹਾਈਟ ਛੇ ਫੁੱਟ, ਜਨਮ ਦੋ ਦਸੰਬਰ ਉੱਨੀ ਸੌ ਬਾਨਵੇਂ, ਪੜ੍ਹਾਈ ਬੀਏ, ਤਨਖਾਹ ਢਾਈ ਲੱਖ ਰੁਪਏ ਮਹੀਨਾ ਹੈ ਜੀ। ਜ਼ਮੀਨ ਇੱਕ ਏਕੜ, ਪਿਤਾ ਜੀ ਖੇਤੀਬਾੜੀ ਕਰਦੇ ਨੇ, ਮੁੰਡਾ ਪੁਰਤਗਾਲ ਵਿਦੇਸ਼ ਹੈ ਜੀ। ਲੋੜ ਹੈ ਜੀ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਬੱਤੀ, ਨਾਮ ਸਿੰਘ, ਲੜਕਾ ਅੰਮ੍ਰਿਤਧਾਰੀ ਹੈ ਜੀ, ਗੋਤ ਢਿੱਲੋਂ, ਏਰੀਆ ਬਠਿੰਡਾ, ਜਨਮ ਉੱਨੀ ਸੌ ਬਾਨਵੇਂ, ਇਟਲੀ ਪੀਆਰ ਹੈ ਜੀ ਲੜਕਾ, ਪੜ੍ਹਾਈ ਬੀਐਸਸੀ IT, income ਸੋਲਾਂ ਸਤਾਰਾਂ ਲੱਖ ਰੁਪਏ ਸਾਲਾਨਾ, ਕੱਦ ਪੰਜ ਫੁੱਟ ਨੌਂ ਇੰਚ, ਫੈਮਿਲੀ ਮੰਮੀ ਡੈਡੀ, ਤਿੰਨ ਭੈਣਾਂ ਵਿਆਹੀਆਂ ਹੋਈਆਂ ਨੇ, ਜ਼ਮੀਨ ਡੇਢ ਕਿੱਲਾ ਜੀ। ਲੋੜ ਹੈ ਗੁਰਸਿੱਖ ਪਰਿਵਾਰ ਤੋਂ ਲੜਕੀ ਹੋਵੇ, ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ, ਹੋਰ ਕੋਈ ਮੰਗ ਨਹੀਂ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰਾਂ ਦੇ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਤੇਤੀ, ਨਾਮ ਐਮ ਕੌਰ, ਜ਼ਿਲ੍ਹਾ ਫਾਜ਼ਿਲਕਾ, ਕਾਸਟ ਕੰਬੋਜ ਸਿੱਖ, ਹਾਈਟ ਪੰਜ ਫੁੱਟ ਚਾਰ ਇੰਚ, ਜਨਮ ਨਵੰਬਰ ਉੱਨੀ ਸੌ ਅਠਾਨਵੇਂ, ਕੋਰਸ ਸਟੈਨੋਗ੍ਰਾਫੀ, ਭਰਾ ਇੱਕ ਅਨਮੈਰਿਡ, ਭੈਣ ਇੱਕ ਅਨਮੈਰਿਡ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ।
ਵਾਈਫ ਹਾਊਸ ਵਾਈਫ, ਹੈਂਡੀਕੈਪ ਜੀ, ਮਦਰ। ਲੋੜ ਹੈ ਰਿਸ਼ਤਾ, ਮੁੰਡਾ ਕੰਬੋਜ ਸਿੱਖ ਕਾਸਟ ਤੋਂ ਹੋਵੇ, ਜ਼ਮੀਨ ਪੰਜ ਤੋਂ ਛੇ ਏਕੜ ਤੱਕ ਜ਼ਰੂਰ ਆਉਂਦੀ ਹੋਵੇ, ਨਸ਼ਾ ਰਹਿਤ ਹੋਵੇ, ਪਰਿਵਾਰ ਵੈਸ਼ਨੂੰ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਮੁੰਡਾ ਪੜ੍ਹਿਆ ਲਿਖਿਆ ਹੋਵੇ, ਜੋਬ ਕਰਦਾ ਹੋਵੇ ਜਾਂ ਆਪਣਾ ਖੇਤੀ ਦੇ ਨਾਲ ਨਾਲ ਕੋਈ ਆਪਣਾ ਬਿਜ਼ਨਸ ਹੋਵੇ, ਮੁੰਡਾ ਮਿਹਨਤੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਚੌਂਤੀ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਨੱਤ, ਹਾਈਟ ਪੰਜ ਫੁੱਟ ਸੱਤ ਇੰਚ, ਜਨਮ ਉੱਨੀ ਸੌ ਤਰਾਨਵੇਂ, ਪੜ੍ਹਾਈ plus two, English speaking and computer course, ਕੰਮ ਦਸ ਸਾਲ ਤੋਂ ਦੁਬਈ ਵਿੱਚ ਤੇ ਸੱਤ ਸਾਲ ਤੋਂ ਡਰਾਈਵਿੰਗ ਕਰ ਰਹੇ ਨੇ ਜੀ। ਤਨਖਾਹ ਵਧੀਆ, ਜ਼ਮੀਨ ਇੱਕ ਕਿੱਲਾ, ਤਿੰਨ ਭਰਾ ਨੇ, ਦੋ ਵਿਆਹੇ ਹੋਏ ਨੇ, ਪਿਤਾ ਜੀ ਖੇਤੀਬਾੜੀ ਕਰਦੇ ਨੇ। ਲੋੜ ਹੈ ਗਰੀਬ ਘਰ ਤੋਂ ਕੁੜੀ ਹੋਵੇ, ਕੋਈ ਮੰਗ ਨਹੀਂ, ਪੜ੍ਹੀ ਲਿਖੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਪੈਂਤੀ, ਨਾਮ ਐਨ ਕੌਰ, ਜ਼ਿਲ੍ਹਾ ਫਿਰੋਜ਼ਪੁਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਹਾਈਟ ਪੰਜ ਫੁੱਟ ਚਾਰ ਇੰਚ, ਜਨਮ ਅਗਸਤ ਉੱਨੀ ਸੌ ਅਠਾਨਵੇਂ, ਪੜ੍ਹਾਈ ਪਲੱਸ ਟੂ, ਬੀਬੀਏ ਕੀਤੀ ਹੋਈ ਹੈ ਜੀ। ਕੰਮ ਘਰੇਲੂ ਹੈ ਜੀ ਇਸ ਟਾਈਮ ਤੇ, ਪਿਤਾ ਜੀ ਐਗਰੀਕਲਚਰ, ਭਰਾ ਦੋ ਮੈਰਿਡ। ਲੜਕੀ ਘਰੇਲੂ ਕੰਮ ਕਾਰ ਕਰਦੀ ਹੈ ਜੀ, ਘਰ ਘਰੇ ਘਰ ਦੇ ਵਿੱਚ ਹੀ ਰਹਿੰਦੀ ਹੈ। ਪਿਤਾ ਜੀ ਐਗਰੀਕਲਚਰ ਨੇ, ਭਰਾ ਦੋ ਮੈਰਿਡ, ਜ਼ਮੀਨ ਛੇ ਏਕੜ। ਲੋੜ ਹੈ ਰਿਸ਼ਤੇ ਦੀ, ਮੁੰਡਾ ਸੋਹਣਾ ਸੁਨੱਖਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਹਾਈਟ ਪੰਜ ਫੁੱਟ ਦਸ ਇੰਚ ਤੋਂ ਛੇ ਫੁੱਟ ਤੱਕ, ਨਸ਼ਾ ਛੇ ਫੁੱਟ ਤੱਕ ਹੋਵੇ, ਨਸ਼ਾ ਰਹਿਤ ਹੋਵੇ, ਜ਼ਮੀਨ ਚਾਰ ਪੰਜ ਏਕੜ ਤੱਕ ਜ਼ਰੂਰ ਆਉਂਦੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਛੱਤੀ, ਨਾਮ ਆਰ ਕੌਰ, ਜ਼ਿਲ੍ਹਾ ਅੰਮ੍ਰਿਤਸਰ, ਏਰੀਆ ਜੰਡਿਆਲਾ ਗੁਰੂ, ਕਾਸਟ ਜੱਟ ਸਿੱਖ, ਗੋਤ ਛੀਨਾ, ਹਾਈਟ ਪੰਜ ਫੁੱਟ ਪੰਜ ਇੰਚ, ਜਨਮ ਅਪ੍ਰੈਲ ਉੱਨੀ ਸੌ ਸਤਾਨਵੇਂ, ਪੜ੍ਹਾਈ ਦਸ ਪਾਸ, ਕੰਮ ਸਟੀਚਿੰਗ ਅਤੇ ਘਰ ਦਾ ਘਰੇਲੂ ਕੰਮਕਾਰ। ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸ ਵਾਈਫ, ਭਰਾ ਇੱਕ ਅਨਮੈਰਿਡ। ਲੋੜ ਹੈ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ ਚਾਰ ਤੋਂ ਪੰਜ ਏਕੜ ਤੱਕ ਆਉਂਦੀ ਹੋਵੇ, ਨਸ਼ਾ ਰਹਿਤ ਹੋਵੇ, ਐਗਰੀਕਲਚਰ ਹੋਵੇ ਜਾਂ ਆਪਣਾ ਕੋਈ ਬਿਜ਼ਨਸ ਕਰਦਾ ਹੋਵੇ ਜਾਂ ਮੁੰਡਾ ਜੋਬ ਕਰਦਾ ਹੋਵੇ ਪ੍ਰਾਈਵੇਟ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰ ਸਕਦੇ ਹੋ ਜੀ। ਚੱਲਦੇ ਹੋਏ ਐਡ ਦੇ ਵਿੱਚ ਰਿਸ਼ਤੇ ਦਾ ਸਕਰੀਨਸ਼ਾਟ ਲੈ ਲਿਆ ਕਰੋ ਜੀ, ਤਾਂ ਡਾਇਰੈਕਟ WhatsApp number ਤੇ ਭੇਜ ਦਿਆ ਕਰੋ। ਬਾਕੀ ਰਿਸ਼ਤਾ ਕਰਾਉਣ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ। ਜੇ ਤੁਹਾਨੂੰ ਸਾਡੇ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਦਿੱਤੇ ਹੋਏ WhatsApp number ਤੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।